ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਹਾਈ ਕੋਰਟ ਦੇ ਹੁਕਮਾਂ ਨੂੰ ਦੇਖਦੇ ਨਗਰ ਕੌਂਸਲ ਦੀ ਮੀਟਿੰਗ ਹੋਈ ਰੱਦ। ਪਿਛਲੇ ਚਾਰ ਤਰੀਕ ਤੋਂ ਹਾਈ ਕੋਰਟ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੇ ਹੱਕ ਵਿੱਚ ਫੈਸਲਾ ਆਉਣ ਤੇ ਅੱਜ ਨਗਰ ਕੌਂਸਲ ਵਿੱਚ ਰੱਖੀ ਮੀਟਿੰਗ ਨੂੰ ਰੱਦ ਕੀਤਾ ਗਿਆ। ਦੋ ਦਿਨਾਂ ਤੋਂ ਸਾਡੀ ਟੀਮ ਵੱਲੋਂ ਅਸ਼ਵਨੀ ਗੁਪਤਾ ਨਾਲ ਸੰਪਰਕ ਨਹੀਂ ਹੋ ਸਕਿਆ। ਅੱਜ ਫੋਨ ਤੇ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਤਰਨਤਾਰਨ ਵਿਖੇ ਡਿਊਟੀ ਲਗਾਈ ਗਈ ਦੀ ਗੱਲ ਕਹਿ ਕੇ ਉਹਨਾਂ ਨੇ ਕਿਹਾ, ਸਾਬਕਾ ਵਿਧਾਇਕ ਤੇ ਠੀਕਰਾ ਭੰਨਦੇ ਕਿਹਾ ਕਿ ਮੈਨੇ ਪ੍ਰਧਾਨਗੀ ਤੇ ਉਤਾਰਨ ਉਤਾਰਨ ਲਈ ਸਾਬਕਾ ਵਿਧਾਇਕ ਵੱਲੋਂ ਵੀ ਪੂਰਾ ਜ਼ੋਰ ਲਗਾ ਰੱਖਿਆ ਸੀ, ਪਰ ਹਾਈ ਕੋਰਟ ਵੱਲੋਂ ਮੈਨੂੰ ਇਨਸਾਫ ਮਿਲ ਗਿਆ। ਸੋ ਤੁਸੀਂ ਵੀ ਸੁਣ ਲਿਓ ਅਸ਼ਵਨੀ ਗੁਪਤਾ ਕੀ ਕਹਿ ਰਹੇ ਹੈ।
ਹੈਲੋ,
ਅਸ਼ਵਨੀ ਗੁਪਤਾ ਜੀ, ਕੀ ਹਾਲ ਹੈ?
ਨਮਸਕਾਰ ਜੀ ਕੈਲਾਸ਼ ਜੀ।
ਨਮਸਕਾਰ, ਠੀਕ ਠੀਕ ਹੋ?
ਨਮਸਕਾਰ।
ਠੀਕ ਹੋ?
ਵਧੀਆ ਕੈਲਾਸ਼ ਜੀ, ਵਧੀਆ, ਤੁਸੀਂ ਦੱਸੋ?
ਦੋ ਤਿੰਨ ਦਿਨ ਤੋਂ ਵੇਟ ਕਰ ਰਹੇ ਸੀ ਕਿ ਕੋਰਟ ਕੇਸ ਹਾਈ ਕੋਰਟ ਦੀ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਬਾਰੇ ਤੁਹਾਡੇ ਨਾਲ ਕੋਈ ਚਾਨਣਾ ਪਾਣਾ ਸੀ।
ਬਸ ਕ- ਕੈਲਾਸ਼ ਜੀ, ਮੈਂ ਨਾ ਕਾਂਗਰਸ ਪਾਰਟੀ ਨੇ ਇੱਥੇ ਤਰਨ ਤਾਰਨ ਬਾਈ ਇਲੈਕਸ਼ਨ ਹੋ ਰਹੀ ਹੈ, ਉੱਥੇ ਡਿਊਟੀ ਲੱਗੀ ਹੋਈ ਹੈ, ਉੱਥੇ ਬਿਜ਼ੀ ਹੈ ਬਸ ਇਲੈਕਸ਼ਨ 'ਚ।
ਹਾਂ,
ਗਿਆਰਾਂ ਤੱਕ ਇਲੈਕਸ਼ਨ ਹੈ, ਉਸ ਤੋਂ ਬਾਅਦ ਫ੍ਰੀ ਹੋਵਾਂਗੇ, ਫਿਰ ਤੁਹਾਡੇ ਦਰਸ਼ਨ ਕਰਾਂਗੇ।
ਅੱਛਾ, ਚੱਲ ਹੁਣ ਤੇ ਮੰਨ ਲਾ ਕਿ ਮੈਨੂੰ ਤਿੰਨ ਚਾਰ ਮਿੰਟ ਤੁਸੀਂ ਫੋਨ ਤੇ ਦੇ ਸਕਦੇ ਹੋ ਤੇ ਨਹੀਂ ਮਿਲ ਸਕਦੇ ਤੋਂ?
ਨਾ, ਕੋਈ ਦਿੱਕਤ ਨਹੀਂ, ਦੱਸੋ, ਹੁਕਮ ਕਰੋ।
ਇੱਕ ਤੋਂ ਤੁਸੀਂ ਪ੍ਰਧਾਨ ਕਦੋਂ ਬਣੇ ਸੀ? ਪ੍ਰਧਾਨ
ਪ੍ਰਧਾਨ ਕੈਲਾਸ਼ ਜੀ, ਮੈਂ ਕਾਂਗਰਸ ਪਾਰਟੀ ਨੇ ਮੈਨੂੰ ਉੱਨੀ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਮੈਂ ਪ੍ਰਧਾਨ ਬਣਿਆ ਸੀ।
ਹੂੰ ਤੇ ਪ੍ਰਧਾਨ ਬਣਨ ਤੋਂ ਬਾਅਦ ਕਿਵੇਂ ਐਕਟੀਵਿਟੀ ਰਹੀਆਂ? ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਬਣ ਗਈ ਸੀ, ਉਸ ਤੋਂ ਬਾਅਦ ਕੀ ਐਕਟੀਵਿਟੀ ਤੁਹਾਡੀ ਰਹੀ?
ਐਕਟੀਵਿਟੀ ਤਾਂ ਕੈਲਾਸ਼ ਜੀ ਐਵੇਂ ਹੈ, ਜਿਹੜੀ ਸਾਡੇ ਇੱਥੇ ਲੋਕਲ ਐਮਐਲਏ ਹੈ ਚੇਤਨ ਸਿੰਘ ਜੋੜੇ ਮਾਜਰਾ, ਉਹ ਮੰਤਰੀ ਸੀ।
ਹੂੰ ਹੂੰ ਹਾਂ
ਚਲੋ ਵਿਚਾਰੇ ਉਹ ਮੈਨੂੰ ਪ੍ਰਧਾਨਗੀ ਤੋਂ ਤਾਰਦੇ ਤਾਰਦੇ ਆਪ ਮੰਤਰੀ ਪਦ ਤੋਂ ਉਤਰ ਗਏ।
ਹੂੰ
ਠੀਕ ਹੈ, ਬੜਾ ਜ਼ੋਰ ਲਾਇਆ ਉਹਨਾਂ ਨੇ ਤਾਰਨ ਲਈ, ਮੇਰੇ ਤੇ ਵਿਜੀਲੈਂਸ ਦੇ ਕੇਸ ਵੀ ਕਰਾਏ, ਸ਼ਰਾਬ ਦਾ ਝੂਠਾ ਕੇਸ ਵੀ ਪਾਇਆ।
ਹੂੰ ਹੂੰ ਹੂੰ
ਮੇਰੇ ਚਾਰ ਕੌਂਸਲਰ ਜੇਲ੍ਹ 'ਚ ਵੀ ਰਹਿ ਕੇ ਆਏ, ਉਹਨਾਂ ਦੇ ਵੀ ਸਰਕਾਰੀ ਕੰਮ 'ਚ ਵਿਘਨ ਦੇ ਪਾ ਕੇ ਕੇਸ, ਉਹ ਵੀ ਜੇਲ੍ਹ 'ਚ ਰਹਿ ਕੇ ਆਏ।
ਹੂੰ
ਕੋਈ ਇਹਨਾਂ ਨੇ ਹਥਕੰਡਾ ਇਹੋ ਜਿਹਾ ਨਹੀਂ ਸੀ ਜਿਹੜਾ ਅਪਣਾਇਆ ਨਾ ਹੋਵੇ ਮੈਨੂੰ ਤਾਰਨ ਲਈ। ਇਹ ਤਾਂ ਮੇਰੇ ਕੌਂਸਲਰ, ਮੇਰੇ ਭਰਾਵਾਂ ਦਾ, ਪ੍ਰਮਾਤਮਾ ਦਾ ਆਸ਼ੀਰਵਾਦ ਸੀ ਜਿਹੜਾ ਮੈਂ ਕੁਰਸੀ ਤੇ ਅੱਜ ਤੱਕ ਕਾਇਮ ਰਿਹਾ।
ਹੂੰ ਹੂੰ
ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਸ- ਸਾਡੇ ਸੀਨੀਅਰ ਲੀਡਰ ਹੈ, ਜਿਵੇਂ ਮਦਨ ਲਾਲ ਜਲਾਲਪੁਰ ਜੀ ਹੋ ਗਏ, ਪ੍ਰਤਾਪ ਬਾਜਵਾ ਜੀ ਹੋ ਗਏ, ਵੜਿੰਗ ਸਾਹਿਬ ਹੋ ਗਏ, ਮਦਨ ਲਾਲ ਜਲਾਲਪੁਰ ਜੀ ਹੋ ਗਏ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤਾਂ ਮੈਂ ਬਚਿਆ ਹੋਇਆ।
ਹੂੰ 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 ਉਸ ਤੋਂ ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਐਕਟੀਵਿਟੀ ਤਾਂ ਦੀ ਰਹੀ ਤੁਹਾਡੇ ਤੇ ਵੀ, ਮਤਲਬ ਕਿ ਪ੍ਰਧਾਨਗੀ ਤੋਂ ਤੁਹਾਨੂੰ ਇੱਕ ਵਾਰੀ ਲਿ- ਲਿਖ ਕੇ ਸ਼ਿਕਾਇਤ ਵੀ ਕੀਤੀ ਵੀ ਤੂੰ ਉਤਰ ਗਏ ਪ੍ਰਧਾਨਗੀ ਤੋਂ ਸੈਕਟਰੀ ਸਾਹਿਬ ਨੇ?
ਠੀਕ ਹੈ ਨਾ? ਇੱਥੇ ਤਾਂ ਉਹ ਉਹ ਇਹ ਉਹ ਉਹ ਇਹਨਾਂ ਨੇ ਪਹਿਲਾਂ ਤਾਂ ਤਿੰਨ ਫਰਵਰੀ ਨੂੰ ਮੈਨੂੰ ਇਹਨਾਂ ਨੇ, ਤਿੰਨ ਫਰਵਰੀ ਦੋ ਹਜ਼ਾਰ ਪੱਚੀ ਇਹਨਾਂ ਨੇ ਮੇਰੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਪਾਇਆ ਸੀ।
ਹੂੰ ਹੂੰ
ਤੇ ਉਹ ਚਲੋ ਕਿਸੇ ਤਰੀਕੇ ਨਾਲ ਮੈਂ ਹਾਈ ਕੋਰਟ ਹਾਈ ਮਾਨਯੋਗ ਹਾਈ ਕੋਰਟ ਨੇ ਮੇਰੇ ਹੱਕ 'ਚ ਫੈਸਲਾ ਕਰਤਾ। ਇਹਨਾਂ ਨੇ ਮੀਟਿੰਗ ਗਲਤ ਕੀਤੀ ਸੀ, ਤਾਂ ਉਹ ਉਹ ਮਤਾ ਇਹਨਾਂ ਦਾ ਫੇਲ ਹੋ ਗਿਆ ਸੀ।
ਹੂੰ ਹੂੰ
ਇਹਨਾਂ ਨੇ ਫੇਰ ਦੁਬਾਰਾ ਇੱਕ ਮਤਾ ਮੈਨੂੰ ਨੋਟਿਸ ਦਿੱਤਾ ਪੱਚੀ ਮਈ ਨੂੰ।
ਹੂੰ
ਪੱਚੀ ਮਈ ਨੂੰ ਦੇ ਕੇ ਇਹਨਾਂ ਨੇ ਅਠਾਈ ਮਈ ਦੀ ਮੀਟਿੰਗ ਰੱਖਤੀ, ਜਿਹੜਾ ਕਿ ਉਹਦੇ 'ਚ ਮੇਰਾ ਅਧਿਕਾਰ ਹੁੰਦਾ ਪ੍ਰੈਜ਼ੀਡੈਂਟ ਦਾ ਕਿ ਅਠਾਰਾਂ ਚੌਦਾਂ ਦਿਨ ਘੱਟੋ ਘੱਟ ਦੇ ਜਾਂਦੇ ਆ ਕਿ ਤੁਸੀਂ ਜਿਹੜੇ ਕਾਉਂਸਲਰ ਆ ਉਹਨਾਂ ਦਾ ਵਿਸ਼ਵਾਸ ਜਿੱਤ ਸਕੋ ਤੁਸੀਂ।
ਹੂੰ ਹਾਂ ਹੂੰ
ਇਹਨਾਂ ਨੇ ਮੈਨੂੰ ਕੋਈ ਟਾਈਮ ਨਹੀਂ ਦਿੱਤਾ ਤੇ ਇਹਨਾਂ ਨੇ ਉਤਾਰਤਾ।
ਹੂੰ
ਫਿਰ ਮੇਰੇ ਕੋਲ ਇੱਕੀ ਅਗਸਤ ਨੂੰ ਮੇਰੇ ਕੋਲ ਅਗਸਤ 'ਚ ਮੈਨੂੰ ਇਹਨਾਂ ਦਾ ਸੈਕਟਰੀ ਸਾਹਿਬ ਦਾ ਆਪਣਾ ਜਿਹੜਾ ਐਡੀਸ਼ਨਲ ਚੀਫ ਸੈਕਟਰੀ ਦਾ ਫੋਨ ਆ, ਇਹਨਾਂ ਦਾ ਨੋਟਿਸ ਆਉਂਦਾ ਕਿ ਤੁਸੀਂ ਤੁਹਾਨੂੰ ਇਸ ਤਰ੍ਹਾਂ ਤੁਹਾਡੇ ਖਿਲਾਫ ਮਤਾ ਪਿਆ, ਤੁਹਾਨੂੰ ਪ੍ਰਧਾਨਗੀ ਤੋਂ ਲਾਤਾ ਤੇ ਤੁਸੀਂ ਆਪਣਾ ਰਿਪਲਾਈ ਦਿਓ।
ਅੱਛਾ।
ਮੈਂ ਰਿਪਲਾਈ ਦੇ ਕੇ ਆਇਆ ਜਾ ਕੇ, ਤੇ ਇਹ ਏਸੀਐਸ ਸਾਹਿਬ ਰਿਪਲਾਈ ਤੋਂ ਮੇਰੇ ਸੈਟੀਸਫਾਈ ਨਹੀਂ ਹੋਏ।
ਹੂੰ ਅੱਛਾ। ਹੂੰ
ਇਹਨਾਂ ਨੇ ਮੈਨੂੰ ਇੱਕੀ ਅਕਤੂਬਰ ਨੂੰ ਮੇਰੇ ਕੋਲ ਲੈਟਰ ਆਇਆ ਕਿ ਤੁਹਾਨੂੰ ਪ੍ਰਧਾਨ ਤੋਂ ਪਦ ਤੋਂ ਉਤਾਰਿਆ ਜਾਂਦਾ ਹੈ, ਰਿਮੂਵ ਕਰਤਾ ਸੀ।
ਹੂੰ ਅੱਛਾ।
ਫਿਰ ਮੈਂ ਮਾਨਯੋਗ ਹਾਈ ਕੋਰਟ ਦਾ ਫਿਰ ਮੈਂ ਰੁਖ ਕਰਿਆ ਤੇ ਸਾਡੇ ਉੱਥੇ ਐਡਵੋਕੇਟ ਨਿਖਿਲ ਘਈ ਹੈ ਤੇ ਬੜੇ ਹੋਣਹਾਰ, ਬੜੇ ਸੀਨੀਅਰ ਐਡਵੋਕੇਟ ਹੈ ਉੱਥੇ ਦੇ, ਵਿਪਨ ਘਈ ਜੀ ਉਹਨਾਂ ਦੇ ਬੇਟੇ ਹੈ।
ਹਾਂ ਹੂੰ ਹਾਂ
ਤਾਂ ਉਹਨਾਂ ਨੇ, ਨਿਖਿਲ ਜੀ ਨੇ ਉੱਥੇ ਕੋਰਟ 'ਚ ਫਿਰ ਪ੍ਰੇ ਕਰਿਆ ਕਿ ਇਹ ਸਾਰਾ ਕੁਝ ਗਲਤ ਹੈ ਰਿਮੂਵਲ ਸਾਡੀ। ਤਾਂ ਹਾਈ ਕੋਰਟ ਨੇ ਮੇਰਾ ਚਾਰ ਤਰੀਕ ਨੂੰ ਮੇਰੇ ਹੱਕ 'ਚ ਫੈਸਲਾ ਦਿੱਤਾ ਸੀ ਕਿ ਜਿਹੜੀ ਇਹ ਰਿਮੂਵਲ ਐਡੀਸ਼ਨਲ ਚੀਫ ਸੈਕਟਰੀ ਸਰਦਾਰ ਤੇਜਵੀਰ ਸਿੰਘ ਜੀ ਨੇ ਕਰੀ ਹੈ, ਇਹ ਰਿਮੂਵਲ ਬਿਲਕੁਲ ਗਲਤ ਹੈ, ਇਹ ਆਰਡਰ ਬਿਲਕੁਲ ਗਲਤ ਹੈ, ਇਹ ਆਰਡਰ ਕੈਂਸਲ ਕਰੇ ਜਾਣਗੇ, ਕਰੇ ਜਾਂਦੇ ਆ।
ਹੂੰ ਹੂੰ ਹਾਂ ਹੂੰ ਹਾਂ ਹਾਂ ਹਾਂ
ਠੀਕ ਹੈ। ਉਸ ਦਿਨ ਕੱਲ ਛੁੱਟੀ ਆ ਗਈ, ਗੁਰੂ ਨਾਨਕ ਜੀ ਦਾ ਗੁਰੂ ਪਰਬ ਸੀ, ਉਸ ਕਰਕੇ ਫੈਸਲਾ ਲਿਖਿਆ ਨਹੀਂ ਉਹਨਾਂ ਨੇ, ਤੇ ਫੈਸਲਾ ਕੱਲ ਆ ਜਾਣਾ, ਅੱਜ ਆ ਜਾਏਗਾ ਸ਼ਾਮ ਤੱਕ ਮੈਨੂੰ ਉਮੀਦ ਹੈ।
ਹੂੰ ਹਾਂ
ਤੇ ਉਸ ਤੋਂ ਬਾਅਦ ਫਿਰ ਕਾਪੀ ਇਹਨਾਂ ਨੂੰ ਦਵਾਂਗੇ ਆਪਾਂ ਆਪਣੀ ਬਹਾਲੀ ਦੀ ਕਿ ਸਾਡੀ ਬਹਾਲੀ ਹੈ ਇਹ।
ਹੁਣ ਹੁਣ ਤੁਹਾਨੂੰ ਮਤਲਬ ਕਿ ਕੋਰਟ ਵੱਲੋਂ ਬਹਾਲੀ ਕਰਤਾ, ਤੁਸੀਂ ਪ੍ਰਧਾਨ ਹੋ ਇਸ ਟਾਈਮ?
ਬਿਲਕੁਲ ਹਾਂ, ਬਿਲਕੁਲ ਹਾਂ ਜੀ, ਮੈਂ ਪ੍ਰਧਾਨ ਹਾਂ ਹੁਣ।
ਜੀ, ਪਹਿਲੇ ਜਿਹੜੇ ਕੌਂਸਲਰ ਜਿਹੜੇ ਹੈਗੇ ਸੀ ਕਾਂਗਰਸ ਦੇ ਪ੍ਰਤੀ ਜਿਹੜੇ ਬਗਾਵਤ ਕੀਤੀ ਗਈ ਸੀ, ਇਹ ਕੀ ਕੀ ਐਮਐਲਏ ਰਜਿੰਦਰ ਸਿੰਘ ਦਾ ਪ੍ਰਹਾਰ ਸੀ?
ਹਾਂਜੀ।
ਇਹ ਬਗਾਵਤ ਜਿਹੜੀ ਹੋਈ ਸੀ ਕਾਂਗਰਸ ਦੇ ਕੌਂਸਲਰਾਂ ਦੀ, ਉਹਦਾ ਕੀ ਕਾਰਨ ਸੀ?
ਉਹਦਾ ਕਾਰਨ ਇਹ ਸੀ ਕੈਲਾਸ਼ ਜੀ, ਦੋ ਹਜ਼ਾਰ ਚੌਵੀ ਚ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ, ਉਹਦੇ ਚ ਡਾਕਟਰ ਗਾਂਧੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਸੀ।
ਹੂੰ ਹੂੰ
ਤੇ ਉਸ ਟਾਈਮ ਇਹ ਸਰਦਾਰ ਲਾਲ ਸਿੰਘ ਵੀ ਟਿਕਟ ਲੈਣ ਦੇ ਇੱਛੁਕ ਸੀ, ਪਾਰਟੀ ਨੇ ਟਿਕਟ ਨਹੀਂ ਦਿੱਤੀ ਇਹਨਾਂ ਨੂੰ।
ਹੂੰ
ਤਾਂ ਇਹਨਾਂ ਨੇ ਖਿਲਾਫਤ ਪੂਰੀ ਕਰੀ ਡਾਕਟਰ ਗਾਂਧੀ ਦੀ।
ਹੂੰ ਹੂੰ
ਇਹਨਾਂ ਦੀ ਆਡੀਓ ਵੀ ਆਊਟ ਹੋਈ ਹੈ, ਤੁਹਾਨੂੰ ਸੁਣੀਆਂ ਹੋਣਗੀਆਂ, ਪੂਰੀ ਚੱਲੀ ਆਡੀਓ ਕਿ ਠੀਕ ਹੈ।
ਹੂੰ ਹੂੰ
ਇਹ ਚਾਹੁੰਦੇ ਸੀ ਕਿ ਅਸੀਂ ਵੀ ਇਹਨਾਂ ਦੀ ਖਿਲਾਫਤ ਕਰੀਏ ਡਾਕਟਰ ਗਾਂਧੀ ਦੀ, ਪਰ ਸਾਨੂੰ ਕਾਂਗਰਸ ਪਾਰਟੀ, ਸਾਡਾ ਪਰਿਵਾਰ ਪੀੜ੍ਹੀਆਂ ਤੋਂ ਕਾਂਗਰਸ ਨਾਲ ਜੁੜਿਆ ਹੋਇਆ।
ਹੂੰ ਹੂੰ
ਮੇਰੇ ਫਾਦਰ ਕਾਂਗਰਸ ਪਾਰਟੀ ਦੇ ਬਲਾਕ ਦੇ ਪ੍ਰਧਾਨ ਵੀ ਰਹੇ, ਬੜੇ ਉਨਾਸੀ ਚ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰੈਜ਼ੀਡੈਂਟ ਰਹੇ, ਉਹ ਕਾਉਂਸਲਰ ਵੀ ਰਹੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹੇ, ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ, ਮੇਰੇ ਮਦਰ ਵੀ ਕਾਉਂਸਲਰ ਰਹੇ ਹੈ।
ਹੂੰ ਹੂੰ ਹੂੰ
ਮੈਂ ਵੀ ਪ੍ਰਧਾਨ ਆ ਹੁਣ, ਕਾਂਗਰਸ ਪਾਰਟੀ ਨੇ ਬਣਾਇਆ, ਨਾ ਕਿ ਮੈਨੂੰ ਰਜਿੰਦਰ ਸਿੰਘ ਨੇ ਬਣਾਇਆ ਸੀ, ਠੀਕ ਹੈ ਨਾ? ਉਹ ਚਾਹੁੰਦੇ ਸੀ, ਅਸੀਂ ਕਾਂਗਰਸ ਨਾਲ ਜੁੜੇ ਹੋਏ ਸੀ, ਉਹ ਕਹਿੰਦੇ ਸੀ ਕਾਂਗਰਸ ਪਾਰਟੀ ਦੀ ਖਿਲਾਫਤ ਕਰੋ, ਅਸੀਂ ਕਾਂਗਰਸ ਪਾਰਟੀ ਦੀ ਖਿਲਾਫਤ ਨਹੀਂ ਕਰੀ। ਇਸ ਕਰਕੇ ਰਜਿੰਦਰ ਜੀ ਨੂੰ ਉਹਨੇ ਦਿਮਾਗ 'ਚ ਆਇਆ ਕਿ ਮੇਰੇ ਨਾਲ ਤਾਂ ਮੇਰੇ ਇਸ਼ਾਰੇ ਤੇ ਚੱਲਦਾ ਨਹੀਂ, ਤਾਂ ਇਹਨੂੰ ਲਾਹ ਦਈਏ। ਇਸ ਕਰਕੇ ਜਿਹੜੇ ਕੌਂਸਲਰ, ਦੇਖੋ, ਇੱਕ ਐਮਐਲਏ ਨੇ ਕੌਂਸਲਰ ਬਣਾਏ ਸੀ ਸਾਰੇ, ਕੁਝ ਕੌਂਸਲਰ ਉਹਨਾਂ ਨਾਲ ਵੀ ਸੀ, ਕੁਝ ਮੇਰੇ ਨਾਲ ਸੀ, ਕੁਝ ਆਮ ਆਦਮੀ ਪਾਰਟੀ ਚਲੇ ਗਏ। ਤਾਂ ਇਹਨਾਂ ਨੇ ਮਿਲ ਕੇ ਮੇਰੇ ਨਾਲ ਆਹ ਧੱਕਾ ਕਰਿਆ। ਰਜਿੰਦਰ ਜੀ ਨੇ ਕਾਂਗਰਸ ਪਾਰਟੀ ਨਾਲ ਗੱਦਾਰੀ ਕਰੀ ਹੈ। ਮੈਂ ਕਾਂਗਰਸ ਪਾਰਟੀ ਨਾਲ ਅੱਜ ਵੀ ਕਾਂਗਰਸ ਦਾ ਝੰਡਾ ਲੈ ਕੇ ਖੜਿਆ ਔਰ ਹਮੇਸ਼ਾ ਖੜਿਆ ਰਵਾਂਗਾ, ਕਾਂਗਰਸ ਪਾਰਟੀ ਦੀ ਸੇਵਾ ਕਰਾਂਗਾ।
ਧੰਨਵਾਦ ਹੈ ਸੁਨੀਲ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਨ ਦੀ। ਸ਼ੁਕਰ ਤੁਹਾਡਾ, ਮਤਲਬ ਕਿ ਬਹੁਤ ਬਹੁਤ ਧੰਨਵਾਦ ਤੇ ਕੋਰਟ ਦਾ ਵੀ ਧੰਨਵਾਦ ਕਰਦੇ ਅਸੀਂ ਤੁਹਾਨੂੰ ਮੁੜ ਕੇ ਬਹਾਲ ਕੀਤਾ ਗਿਆ।
Thank you, thank you Kailash ਜੀ। ਮੈਂ ਮਿਲਾਂਗਾ ਗਿਆਰਾਂ ਤਰੀਕ ਤੋਂ ਬਾਅਦ, ਤੁਹਾਨੂੰ ਆਰਡਰ ਆ ਜਾਣਗੇ, ਜੇ ਵਿੱਚ ਗੇੜਾ ਲੱਗਿਆ ਮੈਂ ਤੁਹਾਨੂੰ ਬੁਲਾਵਾਂਗਾ, ਚਾਹ ਦਾ ਕੱਪ ਪੀਵਾਂਗੇ, ਨਾਲੇ ਆਪਾਂ ਤੁਹਾਨੂੰ ਬੈਠ ਕੇ ਹੋਰ ਗੱਲਾਂ ਕਰਾਂਗੇ ਤੁਹਾਡੇ ਨਾਲ ਸ਼ੇਅਰ।
ਧੰਨਵਾਦ, ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।